ਅੱਜ ਦੀ ਜਿਹੜੀ
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਦਾ ਮਕਸਦ ਕੀ ਹੈ ਜੀ ਜਿਹੜੀ ਅੱਜ ਇੱਥੇ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਚਾਰ ਮੁਕੱਦਮਿਆਂ ਦੇ ਸਬੰਧ ਦੇ ਵਿੱਚ ਕਰ ਰਹੇ ਹਾਂ, ਜਿਹਦੇ ਵਿੱਚੋਂ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦੀ ਦੇ ਮੁਕੱਦਮੇ ਹੈਗੇ ਨੇ ਔਰ ਇੱਕ ਜਿਹੜਾ ਹੈਗਾ ਸਪੈਸ਼ਲੀ ਮੈਂਸ਼ਨਿੰਗ ਵਾਲਾ ਕੇਸ ਹੈਗਾ, ਜਿਹਦੇ ਵਿੱਚ ਬੜਾ ਪਿੱਛੇ ਜੇ ਵੀ ਕਾਫੀ ਨਿਊਜ਼ ਦੇ ਵਿੱਚ ਵੀ ਲੱਗੀ ਹੈ ਤੇ ਵੀਡੀਓ ਵੀ ਵਾਇਰਲ ਹੋਈ ਸੀਗੀ ਇੱਕ, ਜਿਹੜੀ ਬੀ ਆਰ ਟੀ ਐਸ ਆਪਣੀਆਂ ਗ੍ਰਿਲਸ ਲੱਗੀਆਂ ਹੈਗੀਆਂ ਨੇ, ਇਹਨਾਂ ਦੀ ਚੋਰੀ ਕਰ ਰਹੇ ਸੀਗੇ ਚੋਰ। ਔਰ ਇਹਦੇ ਵਿੱਚ ਜਿਹੜੇ ਹੈਗੇ ਸਾਡੇ ਐਸ ਐਚ ਓ ਕੈਂਟੋਨਮੈਂਟ ਨੇ ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੇ ਇੱਕ ਪ੍ਰਿੰਸ ਪੁੱਤਰ ਜਿਹੜਾ ਹੈਗਾ ਬਲਦੇਵ ਸਿੰਘ ਰਾਮਤੀਰਥ ਰੋਡ ਦਾ ਤੇ ਸੁਰਿੰਦਰ ਕੁਮਾਰ ਸ਼ੇਰਸ਼ਾਹ ਸੂਰੀ ਦਾ ਜਿਹੜਾ ਹੈਗਾ, ਇਹ ਦੋਨੇ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕਰਕੇ ਇਹਨਾਂ ਕੋਲ ਕਾਫੀ ਲੋਹੇ ਦੀਆਂ ਜਿਹੜੀਆਂ ਹੈਗੀਆਂ ਗ੍ਰਿਲਸ ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ ਹੈਗੀਆਂ ਨੇ। ਔਰ ਇਹ ਤੁਹਾਨੂੰ ਪਤਾ ਕਿ ਜਿਸ ਤਰ੍ਹਾਂ ਇਹ ਆਪਣੀ ਜਿਹੜੀ ਹੈਗੀ ਹੈ ਗਵਰਨਮੈਂਟ ਪ੍ਰਾਪਰਟੀ ਸੀਗੀ, ਸੋ ਇਹਦੇ ਕਰਕੇ ਕਾਫੀ ਨਿਊਜ਼ ਦੇ ਵਿੱਚ ਇਹ ਸੀਗਾ ਤੇ ਨਾਲ ਦੀ ਨਾਲ ਇਹ ਕੱਲ ਪਰਸੋਂ ਇੱਕ ਵਾਇਰਲ ਵੀਡੀਓ ਵੀ ਹੋਈ ਹੈ ਜਿਹਦੇ ਵਿੱਚ ਲੈ ਕੇ ਮੁੰਡੇ ਜਾ ਰਹੇ ਸੀਗੇ। ਸੋ ਇਸ ਕਰਕੇ ਜਿਹੜਾ ਹੈਗਾ ਇਹਨੂੰ ਟਰੇਸ ਕਰਕੇ ਇਹਦੇ ਵਿੱਚ ਜਿਹੜੀ ਹੈਗੀ ਹੈ ਜਿੰਨੀਆਂ ਵੀ ਸੀਗੀਆਂ ਕਾਫੀ ਅਮਾਉਂਟ ਜਿਹੜਾ ਹੈਗਾ ਲੋਹੇ ਦਾ ਜਿਹੜਾ ਹੈਗਾ ਗ੍ਰਿਲਸ ਦੇ ਵਿੱਚ ਜਿਹੜਾ ਅਸੀਂ ਬਰਾਮਦ ਕੀਤਾ ਜੀ।
ਸਰ, ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ ਇਹ ਵਾਲਾ?
ਦੇਖੋ, ਫਿਲਹਾਲ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਾ ਹੈਗਾ ਕਿ ਇਹ ਜਿਹੜੇ ਬੰਦੇ ਸੀਗੇ ਕਾਫੀ ਦੇਰ ਤੋਂ ਐਕਟਿਵ ਸੀਗੇ। ਸੋ ਕਾਫੀ ਤੁਹਾਨੂੰ ਪਤਾ ਨਿਊਜ਼ ਵਾਰ-ਵਾਰ ਤੁਹਾਨੂੰ ਇਹ ਲੱਗਦੀਆਂ ਸੀ, ਕਦੇ ਇੱਕ ਵੱਢ ਲਈ, ਕਦੇ ਦੋ ਵੱਢ ਲਈ, ਜਦੋਂ ਇਹਨਾਂ ਦਾ ਟਾਈਮ ਲੱਗਦਾ ਸੀਗਾ ਇਹ ਉਸ ਤਰੀਕੇ ਨਾਲ ਇਹ ਜਿਹੜੀਆਂ ਲੋਹੇ ਦੀਆਂ ਗ੍ਰਿਲਾਂ ਫੜਦੇ ਹੁੰਦੇ ਸੀ।
ਕਿਹੜੇ ਕਿਹੜੇ ਏਰੀਏ 'ਚ ਸਰ ਇਹਨਾਂ ਨੇ ਗਰਿੱਲਾਂ ਚੋਰੀ?
ਦੇਖੋ, ਬੀ ਆਰ ਟੀ ਐਸ ਜਿਹੜੀ ਮੇਨ ਸਾਡੇ ਏਰੀਆ ਦੇ ਵਿੱਚ ਜਿਹੜੀ ਹੈਗੀ ਆ ਆਪਣੇ ਸਿਵਲ ਲਾਈਨ ਤੋਂ ਲੈ ਕੇ ਅਪ ਟੂ ਜਿਹੜੀ ਹੈਗੀ ਹੈ ਇੰਡੀਆ ਗੇਟ ਦੇ ਵਿੱਚ ਕਾਫੀ ਥਾਵਾਂ ਦੇ ਵਿੱਚੋਂ ਵੱਢੀਆਂ ਗਈਆਂ ਹੈਗੀਆਂ ਨੇ। ਉਹਨਾਂ ਦੇ ਵਿੱਚੋਂ ਹੁਣ ਬਰੀਕੀ ਨਾਲ ਕਿੱਥੋਂ ਕਿੱਥੋਂ ਹੈਗੀ ਹੈ ਇਹ ਇਹਨਾਂ ਨੂੰ ਵੀ ਚੇਤੇ ਹੈਗੀ, ਕਿਉਂਕਿ ਇੱਕ ਗ੍ਰਿਲ ਵੱਢਦੇ ਸੀਗੇ ਫਿਰ ਉਹਦਾ ਲੋਹੇ ਨੂੰ ਐਜ਼ ਏ ਪਾਰਟਸ ਬਣਾ ਲੈਂਦੇ ਸੀਗੇ। ਸੋ ਇਹ ਹੁਣ ਪਤਾ ਕੀਤਾ ਜਾਊਗਾ ਵੀ ਕਿੱਥੋਂ ਕਿੱਥੋਂ ਇਹਨਾਂ ਨੇ ਕਿੱਥੋਂ ਕਿੱਥੋਂ ਕਦੋਂ।